ਹੁਣ ਇਹੋ ਜਿਹਾ ਹਾਲ ਬਣ ਚੁੱਕਾ, ਮਾਹੌਲ ਬਣ ਚੁੱਕਾ ਕਿ ਮਾੜਾ ਬੰਦਾ ਰੋਟੀ ਨਹੀਂ ਖਾ ਸਕਦਾ ਜੋ। ਮਾੜਾ ਬੰਦਾ ਆਪਣੇ ਘਰ ਦਾ ਕੋਈ ਆਪਣੇ ਬੱਚੇ ਨੂੰ ਕੱਪੜਾ ਨਹੀਂ ਪਵਾ ਸਕਦਾ ਜੋ। ਜਨਾਨੀਆਂ ਵਾਸਤੇ ਰਸੋਈ ਸਾਂਭਣਾ ਬਹੁਤ ਔਖਾ ਹੋ ਚੁੱਕਾ।
ਤੇ ਜਿਹੜੀ ਕਣਕ ਆਉਂਦੀ, ਉਹ ਵੀ ਉਹਨਾਂ ਨੇ 30 ਕਿਲੋ ਤੋਂ 5 ਕਿਲੋ ਕਰਤੀ। ਇਹਦੂ ਵੱਧ ਉਹਨਾਂ ਨੇ ਕੀ ਸਵਾਰਨਾ? ਆਪਾਂ ਤੇ ਵੋਟ ਪਾਵਾਂਗੇ ਤੇ ਸੋਨੀ ਵਿਕਾਸ ਨੂੰ ਪਾਵਾਂਗੇ। ਵਧੀਆ ਤੇ ਕਾਂਗਰਸੀ ਆ, ਝਾੜੂ ਵਾਲਿਆਂ ਨੇ ਤੇ ਕੁਛ ਨਹੀਂ ਸਵਾਰਿਆ, 1000 ਰੁਪਈਆ ਕਹਿ ਕੇ ਵੀ ਨਹੀਂ ਦਿੱਤਾ।
ਦੇਖੋ ਜੀ, ਮੇਰੇ ਹਿਸਾਬ ਨਾਲ ਤੇ ਵਿਕਾਸ ਜੀ ਦੀ ਸਰਕਾਰ ਬਹੁਤ ਵਧੀਆ ਹੈ। ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਕਿਉਂਕਿ ਅਸੀਂ ਜੋ ਵੀ ਵਿਕਾਸ ਵੇਖਿਆ, ਉਹਨਾਂ ਦੇ ਅੰਦਰ ਹੀ ਵੇਖਿਆ।
ਗੱਲ ਕਰੀਏ, ਸੋਨੀ ਸਾਹਿਬ ਹੀ ਕਿਉਂ ਕੰਮ ਕਰਾ ਸਕਦੇ ਨੇ? ਇੱਥੇ ਭਾਜਪਾ ਵਾ, ਇੱਥੇ ਆਮ ਆਦਮੀ ਪਾਰਟੀ ਆਈ ਆ, ਇੱਥੇ ਅਕਾਲੀ ਦਲ ਆ, ਕਾਂਗਰਸ ਹੀ ਕਿਉਂ ਕਰਾ ਸਕਦੀ ਹੈ?
ਇਹ ਜੀ ਮਜ਼ਬੂਤ ਪਾਰਟੀ ਹੈ, ਇਹ ਮਜ਼ਬੂਤ ਪਾਰਟੀ ਹੈ, ਕੰਮ ਕਰਨ ਵਾਲੀ ਹੈ। ਉਹ ਤੇ ਆਏ ਤੇ ਗਏ।
ਅੱਜ ਵੀ ਸੀਵਰ ਬਾਹਰ ਭਰੇ ਪਏ ਆ, ਹਾਲੇ ਤੱਕ ਸਾਡੇ ਕੋਈ ਵੀ ਸੁਣਵਾਈ ਨਹੀਂ ਹੈਗੀ ਸਾਢੇ 3 ਸਾਲ 'ਚ। ਅਸੀਂ ਤਾਂ ਕਹਿੰਦੇ ਆ ਕਿ ਸਾਨੂੰ ਕੌਂਸਲ ਚਾਹੀਦਾ ਵਿਕਾਸ ਭਾਜੀ ਵਰਗਾ, ਜਿਹੜਾ ਸਾਡਾ ਕੰਮ ਕਰਦਾ ਹੈ। ਇੱਕ ਫੋਨ ਦਾ ਕੰਮ ਹੁੰਦਾ ਸੀ।
ਕਿਉਂਕਿ ਸਾਨੂੰ ਫਾਇਦਾ ਨਹੀਂ ਗਾ। ਸਾਨੂੰ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਕਿ ਦੇਖੋ, ਤੁਹਾਡੇ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ 'ਚ ਹੀ ਆਏਗਾ। ਜੇ ਤੁਸੀਂ ਤਿੰਨ ਜੀ ਹੈਗੇ ਹੋ ਘਰ 'ਚ ਤੇ ਤੁਹਾਨੂੰ ਤਿੰਨ ਜਣੀਆਂ ਨੂੰ ਮਿਲੇਗਾ। ਉਹ ਤੇ 1000 ਰੁਪਏ ਦਾ ਨਾਂ ਨਿਸ਼ਾਨ ਹੀ ਖਤਮ ਹੋ ਗਿਆ।
ਤਾਂ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਨੇ, ਉਹ ਕਿੰਨੀ ਕੁ ਲੋਕਾਂ ਤੱਕ ਪਹੁੰਚ ਨੇ? ਲੱਗਦਾ ਹੈ ਕਿ ਉਹ ਠੀਕ ਨੇ ਇਸ ਟਾਈਮ ਤੇ?
ਦੇਖੋ ਜੀ, ਜਦੋਂ ਦੇ ਉਹ ਤੇ ਐਮਐਲਏ ਬਣੇ, ਮੈਂ ਤੇ ਸ਼ਕਲ ਵੀ ਨਹੀਂ ਵੇਖੀ ਉਹਨਾਂ ਦੀ।
ਅਸੀਂ ਤੇ ਬਣਾਵਾਂਗੇ ਸੋਨੀ ਸਾਹਿਬ ਨੂੰ। ਅਸੀਂ ਕਾਂਗਰਸ ਨੂੰ ਵੋਟ ਪਾਣੀ ਏ, ਕਿਉਂਕਿ ਸਾਡਾ ਉਹਨਾਂ ਨੇ ਮੁਸ਼ਕਲਾਂ ਸੁਣੀਆਂ ਵੀ ਤੇ ਹੱਲ ਵੀ ਕੀਤੀਆਂ।
ਅੱਜ ਤੱਕ ਤੇ ਆਪਣੇ ਨਾਲ ਕਾਂਗਰਸੀ ਖਲੋਤੇ ਰਹੇ ਆ, ਤੇ ਕਿਉਂਕਿ ਆਮ ਝਾੜੂ ਵਾਲੇ ਨੇ ਵੀ ਕਿਹਾ ਸੀ ਕਿ ਆਪਾਂ ਨੂੰ ਹਰ ਮਹੀਨੇ ਤੁਹਾਨੂੰ ਰਸੋਈ ਖਰਚਾ ਦੇਵਾਂਗੇ 1000 ਰੁਪਇਆ, ਤੇ ਉਹ ਵੀ ਨਹੀਂ ਆਪਾਂ ਨੂੰ ਦਿੱਤਾ ਗਿਆ।
ਪਰ ਭਾਜਪਾ ਵਾਲੇ ਤੇ ਕਹਿੰਦੇ ਅਸੀਂ ਕਣਕ ਦੇ ਰਹੇ ਹਾਂ ਗਰੀਬਾਂ ਨੂੰ।
ਕੀ ਕਣਕ ਦਿੱਤੀ ਹੈ? 4 ਕਿਲੋ, 5 ਕਿਲੋ ਕਣਕ ਦਿੱਤੀ ਹੈ।
ਦੇਖਣ ਡਿਆ ਭਾਜੀ ਵੀ ਐਤਕੀ ਕਾਂਗਰਸ ਆਊਗੀ, ਕਿਉਂਕਿ ਝਾੜੂ ਵਾਲਿਆਂ ਕੋਈ ਕੰਮ ਨਹੀਂ ਸਾਰਿਆ। ਹੁਣ ਕਹਿੰਦੇ ਚਿੱਟਾ ਬੰਦ ਕਰ ਦਾਂਗੇ, ਐਂ ਕਰ ਦਾਂਗੇ। ਉਹ ਚਿੱਟਾ ਦੇ ਗਲੀਆਂ 'ਚ ਮੌਤਾਂ ਹੋਣ ਡੀਆਂ ਜੇ। ਵੇਖੋ, ਚਾਰ ਚਾਰ ਮਹੱਲੇ 'ਚ ਬੰਦੇ ਮਰਨ ਦਾ, 10-10 ਲਾਸ਼ਾਂ ਜਾਣ ਡੀਆਂ।
ਦੇਖੋ ਜੀ, ਨਸ਼ੇ ਦਾ ਤੇ ਇਦਾਂ ਵਾ ਵੀ ਕੁਝ ਸਾਲਾਂ ਵਿੱਚ ਨਸ਼ਾ ਬਹੁਤ ਵੱਧ ਚੁੱਕਾ ਹੋਇਆ ਵਾ। ਜਿੱਦਾਂ ਕਿ ਆਪਾਂ ਬਾਜ਼ਾਰ ਤੋਂ ਤੁਰਦੇ ਫਿਰਦੇ ਵੀ ਨਸ਼ਾ ਲੈ ਸਕਦੇ ਆਂ, ਇਦਾਂ ਦਾ ਹੋ ਗਿਆ ਹੋਇਆ ਮਾਹੌਲ ਚੱਲ, ਜੋ ਕਿ ਹੋਣਾ ਨਹੀਂ ਚਾਹੀਦਾ। ਦੇਖੋ ਜੀ, ਮੈਂ ਤੇ ਇਹਨਾਂ ਦੇ ਦੇਖਿਆ ਨਹੀਂ ਕਦੀ। ਆ ਜਿਹੜੀ ਸਾਡੀ ਪਿੱਛੇ ਤੁਸੀਂ ਪਾਰਕ 'ਚ ਦੇਖੀ ਆ ਟੈਂਕੀ, ਇਹ ਵਿਕਾਸ ਜੀ ਨੇ ਹੀ ਸ਼ੁਰੂ ਕਰਵਾਇਆ ਸੀ ਕੰਮ, ਉਹਨਾਂ ਦੇ ਦੇਖਿਆ। ਤੇ ਪਹਿਲਾਂ ਤੇ ਸਾਡੇ ਪਾਣੀ ਦਾ ਤੁਸੀਂ ਦੇਖ ਲਓ ਕਿ ਜੋ ਟੂਟੀ ਖੋਲੀਏ ਤੇ ਐਂ ਪਾਣੀ ਆਉਂਦਾ ਜਿੱਦਾਂ ਜੰਗਾਲ ਹੁੰਦਾ।
ਉਦੋਂ ਬਹੁਤ ਕੁਝ ਮਿਲਦਾ ਸੀ ਜਦੋਂ ਕਾਂਗਰਸ ਸੀ, ਉਦੋਂ ਦਾਲਾਂ ਮਿਲਦੀਆਂ ਸੀ, ਖੰਡ ਮਿਲਦੀ ਸੀ, ਬੜਾ ਕੁਝ ਮਿਲਦਾ ਸੀ, ਸਾਰਾ ਰਾਸ਼ਨ ਮਿਲਦਾ ਸੀ। ਹੁਣ ਤੇ ਕਣਕ ਜਿਹੜੀ ਮਿਲਦੀ ਉਹ ਵੀ ਬੰਦ ਕਰਤੀ ਲੋਕਾਂ ਨੇ।
ਸੁਣਵਾਈ ਕਰਦੇ ਨੇ ਤੇ ਅਸੀਂ ਤੇ ਵੋਟ ਪਾਵਾਂਗੇ ਸੋਨੀ ਸਾਹਿਬ ਨੂੰ।
ਇਹ ਪਖੰਡ ਕਰਦੇ ਲੋਕੀ।
ਫਿਰ ਕੀ ਮੂਡ ਬਣਾਇਆ?
ਆਪਾਂ ਤੇ ਕਾਂਗਰਸ ਵਾਲੀ ਆ।
ਤੇ ਮੂਡ ਜੀ ਪੱਕਾ ਹੀ ਹੈਗਾ।
ਕੀ ਆ ਜੀ?
ਅਸੀਂ ਤੇ ਵੋਟ ਆਪਣਾ ਸੋਨੀ ਸਾਹਿਬ ਨੂੰ ਹੀ ਪਾਵਾਂਗੇ।
21 ਤਰੀਕ ਨੂੰ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਟੋਟਲ 85 ਵਾਰਡਾਂ ਤੇ ਜਿਹੜੀ ਆ ਚੋਣ ਹੋਣ ਜਾ ਰਹੀ ਆ। ਤੇ ਇਸ ਸਮੇਂ ਅਸੀਂ ਵਾਰਡ ਨੰਬਰ 52 ਦੇ ਮੌਜੂਦ ਹਾਂ। ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਸਮੇਂ ਲੋਕਾਂ ਦਾ ਰੁਝਾਨ ਕਿੱਧਰ ਨੂੰ ਆ, ਅਕਸਰ ਲੋਕਾਂ ਦੇ ਮੁੱਦੇ ਕੀ ਆ, ਕਿੰਨਾ ਕੁ ਵਿਕਾਸ ਹੋਇਆ ਤੇ ਲੀਡਰ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੇ ਵਾਅਦੇ ਕਰ ਰਹੇ ਨੇ। ਆਓ ਚੱਲਦੇ ਹਾਂ, ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਬੀਨੂ ਕੁਮਾਰੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹ ਸਿੰਘ ਕਲੋਨੀ।
ਫਤਿਹ ਸਿੰਘ ਕਲੋਨੀ। ਵਾਰਡ ਨੰਬਰ ਕਿਹੜੀ ਹੈ ਤੁਹਾਡੀ ਜੀ?
52।
52। ਜਿਵੇਂ ਗੱਲ ਕੀਤੀ ਜਾਵੇ, ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਕੇ ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਉਤਰੀਆਂ ਨੇ। ਖਾਸ ਕਰਕੇ ਕਿਹੜੀ ਸਰਕਾਰ ਵਧੀਆ ਵਾ, ਕਿਹੜੀ ਪਾਰਟੀ ਵਧੀਆ ਵਾ, ਜਿਹੜੀ ਜ਼ਿਆਦਾ ਗਰੀਬਾਂ ਵਾਸਤੇ, ਆਮ ਲੋਕਾਂ ਵਾਸਤੇ, ਵਪਾਰੀਆਂ ਵਾਸਤੇ ਕੰਮ ਕਰਦੀ ਆ?
ਹੁਣ ਇਹੋ ਜਿਹਾ ਹਾਲ ਬਣ ਚੁੱਕਾ, ਮਾਹੌਲ ਬਣ ਚੁੱਕਾ ਕਿ ਮਾੜਾ ਬੰਦਾ ਰੋਟੀ ਨਹੀਂ ਖਾ ਸਕਦਾ ਜੋ, ਮਾੜਾ ਬੰਦਾ ਆਪਣੇ ਘਰ ਦਾ ਕੋਈ ਆਪਣੇ ਬੱਚੇ ਨੂੰ ਕੱਪੜਾ ਨਹੀਂ ਪਵਾ ਸਕਦਾ ਜੋ। ਜਨਾਨੀਆਂ ਵਾਸਤੇ ਰਸੋਈ ਸਾਂਭਣਾ ਬਹੁਤ ਔਖਾ ਹੋ ਚੁੱਕਾ, ਬਹੁਤ ਔਖਾ ਹੋ ਗਿਆ ਹੈ ਕਿ ਜਿੱਥੇ ਸਾਨੂੰ ਵੇਖੋ ਫਾਇਦਾ ਹੀ ਨਹੀਂ ਸੀਗਾ, ਫਾਇਦਾ ਹੀ ਨਹੀਂ ਹੈਗਾ। ਹੁਣ ਵੀ ਅਸੀਂ ਕਹਿੰਦੇ ਹਾਂ ਠੋਕ ਕੇ ਕਿ ਸਾਨੂੰ ਫਾਇਦਾ ਨਹੀਂ ਗਾ। ਸਾਨੂੰ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਕਿ ਦੇਖੋ ਤੁਹਾਡੇ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ 'ਚ ਆਏਗਾ, ਜੇ ਤੁਸੀਂ ਤਿੰਨ ਜੀ ਹੈਗੇ ਹੋ ਘਰ 'ਚ ਤੇ ਤੁਹਾਨੂੰ ਤਿੰਨ ਜਣੀਆਂ ਨੂੰ ਮਿਲੇਗਾ। ਉਹ ਤੇ 1000 ਰੁਪਏ ਦਾ ਨਾਂ ਨਿਸ਼ਾਨ ਹੀ ਖਤਮ ਹੋ ਗਿਆ। ਇਸ ਦਾ ਮਤਲਬ ਤੇ ਇਹ ਹੀ ਇਹਨੇ ਇੱਕ ਲਾਲਚ ਦੇ ਕੇ, ਅਸੀਂ ਵੀ ਲਾਲਚ ਕੀਤਾ ਕਿ ਚਲੋ ਸਾਡੀ ਰਸੋਈ ਖਰਚਾ ਨਿਕਲੇਗਾ, ਤੇ ਸਾਡੀ ਰਸੋਈ ਖਰਚਾ ਨਹੀਂ ਨਿਕਲਿਆ। ਨਾ ਤੇ ਸਾਨੂੰ ਇਹਨਾਂ ਨੇ ਛੱਡਿਆ ਉਧਰ ਜੋਗਾ ਨਾ ਉਧਰ ਜੋਗਾ, ਤੇ ਕੀ ਫਾਇਦਾ ਸਾਨੂੰ ਇਹੋ ਜਿਹੀ ਸਰਕਾਰ ਨੂੰ ਵੋਟਾਂ ਪਾਉਣ ਦਾ? ਜੇ ਹੈਗਾ ਤੇ ਦੱਸ ਦਿਓ ਮੈਨੂੰ ਕੋਈ, ਕਿਉਂਕਿ ਦੇਖੋ ਜੋ ਕਰਨੀ ਤਾਂ ਆਪਣੀ ਮਿਹਨਤ ਹੈ, ਤੇ ਫਿਰ ਵੀ ਸਾਡਾ ਅਸੀਂ ਮਿਹਨਤ ਕਰਕੇ ਵੀ ਅਸੀਂ ਆਪਣੀ ਰਸੋਈ ਨਹੀਂ ਚਲਾ ਸਕਦੇ।
ਖਾਸ ਕਰਕੇ ਵਿਕਾਸ ਦੀ ਗੱਲ ਕਰੀਏ ਵੀ ਗਲੀ ਮੁਹੱਲੇ ਦੇ ਵਿੱਚ ਵਿਕਾਸ ਹੋਣਾ ਕਿੰਨਾ ਕੁ ਜ਼ਰੂਰੀ ਹੈ। ਇਹਨਾਂ 3 ਸਾਲਾਂ ਦੇ ਵਿੱਚ ਜਾਂ ਪਿੱਛੇ ਜਿਹੜੀਆਂ ਸਰਕਾਰਾਂ ਰਹੀਆਂ, ਕਿੰਨਾ ਕੁ ਵਿਕਾਸ ਜਿਹੜਾ ਤੁਹਾਡੇ ਇਲਾਕੇ ਦਾ ਹੋਇਆ ਜੀ?
ਦੇਖੋ ਜੀ, ਜਿਹੜਾ ਪਹਿਲੋਂ ਹੋ ਚੁੱਕਾ ਹੋ ਚੁੱਕਾ, ਤੇ ਕਾਂਗਰਸ ਨੇ ਸਾਡਾ ਬਹੁਤ ਸਵਾਰਿਆ, ਕਾਂਗਰਸ ਨੇ ਬਹੁਤ ਸਵਾਰਿਆ। ਅਸੀਂ ਇਹ ਨਹੀਂ ਕਹਿੰਦੇ ਨਹੀਂ ਸਵਾਰਿਆ। ਕਾਂਗਰਸ ਦੇ ਰਾਜ ਵਿੱਚ ਵੀ ਅਸੀਂ ਕਣਕ ਖਾਧੀ ਏ, ਕਿਉਂਕਿ ਵੇਖੋ ਮਾੜੇ ਤੋਂ ਮਾੜਾ ਬੰਦਾ ਵੀ ਢਿੱਡ ਭਰ ਕੇ ਸੌਂਦਾ ਰਿਹਾ ਕਾਂਗਰਸ ਦੇ ਰਾਜ ਵਿੱਚ। ਤੇ ਹੁਣ ਜਿਹੜੀ ਸਰਕਾਰ ਆ ਚੁੱਕੀ ਹੈ ਝਾੜੂ ਵਾਲੀ, ਹੁਣ ਤੇ ਦੇਖੋ ਕਿ ਇੱਕ ਨਾਂ ਰਹਿ ਗਿਆ ਕਿ ਆਪਣਾ ਜਨਤਾ ਚਲਾਉਣ ਵਾਸਤੇ ਕੀ ਕੀਤਾ ਉਹਨਾਂ ਨੇ, ਸਿਰਫ 5 ਕਿਲੋ ਆਟਾ, 5 ਕਿਲੋ ਚੋਂ ਵੀ ਕਿਲੋ ਕੱਟਿਆ ਜਾਂਦਾ, ਬਚਿਆ ਕੀ? 4 ਕਿਲੋ। 4 ਕਿਲੋ ਦੇ ਵਿੱਚ ਤੁਸੀਂ ਇਹ ਦੱਸੋ ਕਿ ਜਨਾਨੀ ਕਿਸ ਤਰ੍ਹਾਂ ਕੱਢ ਲੇਗੀ ਆਪਣਾ ਰਸੋਈ ਦਾ ਖਰਚਾ, ਕਿਸ ਤਰ੍ਹਾਂ ਚਲਾ ਲੇਗੀ, ਕਿਸ ਤਰ੍ਹਾਂ ਆਪਣੇ ਬੱਚਿਆਂ ਦਾ ਢਿੱਡ ਪਾਲ ਲੇਗੀ? ਕਈਆਂ ਦੇ ਬੰਦੇ ਇਹੋ ਜਿਹੇ ਹੈਗੇ ਆ ਕਿ ਦੇਖੋ ਕਿ ਘਰ ਨਹੀਂ ਖਰਚੇ ਦਿੰਦੇ ਆ, ਜਨਾਨੀਆਂ ਨੂੰ ਆਪ ਹੀ ਮਿਹਨਤ ਕਰਕੇ ਆਪ ਹੀ ਘਰ ਚਲਾਉਣਾ ਪੈਂਦਾ ਆ, ਤੇ ਇਹਨਾਂ ਨੇ ਤੇ ਨਹੀਂ ਨਾ ਸੋਚਿਆ।
ਨਸ਼ੇ ਦਾ ਮੁੱਦਾ ਕਾਫੀ ਹੈ, ਨਸ਼ਾ ਕਿੰਨਾ ਕੁ ਚੱਲ ਰਿਹਾ ਜੀ?
ਨਸ਼ਾ ਤੇ ਦੇਖੋ ਚੱਲੀ ਤੁਰੀ ਜਾਂਦਾ, ਉਹ ਸਭ ਨੂੰ ਪਤਾ। ਨਸ਼ਾ ਤੇ ਚੱਲਦਾ ਹੀ ਪਿਆ ਆ, ਨਸ਼ੇ ਦਾ ਤੇ ਕੋਈ ਉਹ ਕੁਛ ਨਹੀਂ ਜੀ ਹੈਗਾ, ਨਾ ਕੋਈ ਚੀਜ਼ ਦਾ ਕੰਟਰੋਲ ਹੀ ਜੀ ਹੋਇਆ।
ਸ਼ਹਿਰਾਂ ਦੇ ਵਿੱਚ ਗੱਲ ਕਰੀਏ ਤੇ ਸ਼ਹਿਰਾਂ ਦੇ ਵਿੱਚ ਪਾਣੀ ਦੀ ਕਾਫੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ ਕਿ ਜਿਹੜਾ ਟੈਂਕੀਆਂ ਦਾ ਪਾਣੀ ਹੈ, ਟੂਟੀਆਂ ਦਾ, ਉਹ ਪਾਣੀ ਲੋਕਾਂ ਤੱਕ, ਤੁਹਾਡੇ ਘਰਾਂ ਤੱਕ ਪਾਣੀ ਸਾਫ਼ ਸੁਥਰਾ ਪਹੁੰਚ ਰਿਹਾ ਜੀ?
ਨਹੀਂ ਜੀ, ਪਾਣੀ ਦਾ ਤਾਂ ਬਹੁਤ ਬੇੜਾ ਗਰਕ ਏ। ਪਾਣੀ ਤੇ ਪੀਲਾ ਆ ਰਿਹਾ ਜੋ, ਪਾਣੀ ਇੰਨਾ ਗੰਦਾ ਆ ਰਿਹਾ ਕਿ ਸਾਡੇ ਬੱਚੇ ਤੱਕ ਬਿਮਾਰ ਪਏ ਜੇ। ਹੋਰ ਦੱਸੋ, ਬੱਚੇ ਛੱਡੋ, ਅਸੀਂ ਖੁਦ ਆਪ ਬਿਮਾਰ ਹੋਏ ਆ ਪੀ ਪੀ ਕੇ ਪੀਲਾ ਪਾਣੀ।
ਤੇ ਫਿਰ ਇਸ ਵਾਰੀ ਕੀ ਮੂਡ ਬਣਾਇਆ, ਕਿਹਨੂੰ ਜਿਹੜਾ ਤੁਸੀਂ ਆਪਣੇ ਇਲਾਕੇ ਦਾ ਕਾਉਂਸਲਰ ਬਣਾਉਣ ਜਾ ਰਹੇ ਹੋ?
ਅਸੀਂ ਤੇ ਬਣਾਵਾਂਗੇ ਸੋਨੀ ਸਾਹਿਬ ਨੂੰ। ਅਸੀਂ ਕਾਂਗਰਸ ਨੂੰ ਵੋਟ ਪਾਣੀ ਏ, ਕਿਉਂਕਿ ਸਾਡਾ ਉਹਨਾਂ ਨੇ ਮੁਸ਼ਕਲਾਂ ਸੁਣੀਆਂ ਵੀ ਤੇ ਹੱਲ ਵੀ ਕੀਤੀਆਂ। ਅਸੀਂ ਫਿਰ ਵੀ ਜਾਂਦੇ ਆ, ਵੋਟਾਂ ਹੀ ਪਾ ਛੱਡੀਆਂ ਦੂਜਿਆਂ ਨੇ, ਫਿਰ ਵੀ ਉਹਨਾਂ ਦੇ ਜਾ ਕੇ ਕੋਠੀ ਜਾ ਕੇ ਬਹਿ ਜਾਈਦਾ, ਸਾਡਾ ਕੰਮ ਕਰਦੇ ਆ, ਸਾਡੀ ਸੁਣਵਾਈ ਕਰਦੇ ਨੇ, ਤੇ ਅਸੀਂ ਤੇ ਵੋਟ ਪਾਵਾਂਗੇ ਸੋਨੀ ਸਾਹਿਬ ਨੂੰ।
ਸੋਨੀ ਸਾਹਿਬ ਦੇ ਵਿੱਚ ਬਾਕੀਆਂ ਨਾਲੋਂ ਕੀ ਵੱਖਰਾ ਹੈ ਜੀ?
ਵੱਖਰਾ ਦੇਖੋ ਜੀ, ਉਹ ਮਾੜੇ ਤੋਂ ਮਾੜੇ ਬੰਦੇ ਦੀ ਬਾਹ ਫੜ ਲਈ ਉਹਨਾਂ ਨੇ, ਮਾੜੇ ਤੋਂ ਮਾੜੇ ਬੰਦੇ ਦੀ ਉਹ ਸੁਣਵਾਈ ਕਰਦੇ ਆ। ਪਰ ਬੇਵਕੂਫ ਅਸੀਂ ਲੋਕ ਰਹਿ ਗਏ ਕਿ ਅਸੀਂ ਉਹਨਾਂ ਨੂੰ ਵੋਟ ਨਹੀਂ ਪਾ ਸਕੇ। ਅਸੀਂ ਲਾਲਚ ਕੀਤਾ, ਪਰ ਅਸੀਂ ਹੁਣ ਲਾਲਚ 'ਚ ਨਹੀਂ ਆਣਾ। ਅਸੀਂ ਵੋਟਾਂ ਪਾਣੀਆਂ ਤੇ ਕਾਂਗਰਸ ਪਾਰਟੀ ਨੂੰ ਪਾਣੀਆਂ।
ਸਰਕਾਰਾਂ ਬਣਾਉਣ ਦੇ ਵਿੱਚ, ਪੰਚਾਇਤਾਂ ਬਣਾਉਣ ਦੇ ਵਿੱਚ ਤੇ ਨਗਰ ਕੌਂਸਲ ਬਣਾਉਣ ਦੇ ਵਿੱਚ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਵਾਰਡ ਨੰਬਰ 52 'ਚ, ਆਮ ਲੋਕ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਤੁਹਾਡਾ?
ਨਰਿੰਦਰ ਕੌਰ।
ਨਰਿੰਦਰ ਕੌਰ ਜੀ, ਖਾਸ ਕਰਕੇ ਜਿਵੇਂ ਚੋਣਾਂ ਆ ਗਈਆਂ, ਤੁਹਾਨੂੰ ਪਤਾ ਐਮਸੀ ਦੀਆਂ, ਕੌਂਸਲਰ ਦੀਆਂ ਚੋਣਾਂ ਚੱਲ ਰਹੀਆਂ, ਜ਼ਿਆਦਾ ਰੁਝਾਨ ਕਿਹਦਾ ਚੱਲ ਰਿਹਾ, ਪਾਰਟੀ ਕਿਹੜੀ ਵਧੀਆ ਹੈ ਜੀ?
ਵਧੀਆ ਤੇ ਕਾਂਗਰਸੀ ਆ। ਝਾੜੂ ਵਾਲਿਆਂ ਨੇ ਤੇ ਕੁਛ ਨਹੀਂ ਸਵਾਰਿਆ, 1000 ਰੁਪਈਆ ਕਹਿ ਕੇ ਵੀ ਨਹੀਂ ਦਿੱਤਾ। ਅਸੀਂ ਆਪ ਬਗਾਨਿਆਂ ਘਰਾਂ ਦੀਆਂ ਮਿਹਨਤਾਂ ਕਰਦੇ ਆ ਮਿਹਨਤਾਂ ਕਰ ਕਰਕੇ ਆਪਣੇ ਬੱਚੇ ਪਾਲੇ ਆ, ਮੁੰਡੇ ਨਸ਼ਾ ਕਰਨ ਡਏ ਤੇ ਇਹਨਾਂ ਦੇ ਘਰਾਂ ਦੇ ਭਾਂਡੇ ਭੁੰਡੇ ਮਾਂਜ ਕੇ ਟਾਈਮ ਪਾਸ ਕਰਨ ਡਏ।
ਜੀ। ਜੀ।
ਤੇ ਜਿਹੜੀ ਕਣਕ ਆਉਂਦੀ ਉਹ ਵੀ ਉਹਨਾਂ ਨੇ 30 ਕਿਲੋ ਤੋਂ 5 ਕਿਲੋ ਕਰਤੀ। ਇਹਦੂ ਵੱਧ ਉਹਨਾਂ ਨੇ ਕੀ ਸਵਾਰਨਾ? ਆਪਾਂ ਤੇ ਵੋਟ ਪਾਵਾਂਗੇ ਤੇ ਸੋਨੀ ਵਿਕਾਸ ਨੂੰ ਪਾਵਾਂਗੇ।
ਤੇ ਖਾਸ ਕਰਕੇ ਕੀ ਲੱਗਦਾ ਜੀ, ਵਿਕਾਸ ਸੋਨੀ ਤੁਹਾਡੇ ਏਰੀਏ ਚੋਂ ਬਣਦੇ ਆ ਤੇ ਤੁਹਾਡੀਆਂ ਮੁਸ਼ਕਲਾਂ ਸੁਣਨਗੇ, ਤੁਹਾਡੇ ਵਿਕਾਸ ਹੋਊਗਾ ਪੰਜਾਬ ਚੋਂ?
ਬਣਦੇ ਆ, ਬਣਦੇ ਬਣਨਗੇ ਵੀ, ਬਣਨਗੇ ਵੀ, ਬਣੇ ਵੀ ਆ ਤੇ ਹੁਣ ਵੀ ਗਾਂਹ ਬਣਨਗੇ। ਬਹੁਤ ਸਵਾਰਿਆ ਉਹਨਾਂ ਨੇ ਸਾਡਾ ਤੇ ਗਾਂਹ ਵੀ ਸਵਾਰਨਗੇ।
ਨਹੀਂ, ਜਿਹੜਾ ਕੋਈ ਵਾਅਦੇ ਕੀਤੇ ਸੀ ਸਰਕਾਰਾਂ ਨੇ, ਬੀਜੇਪੀ ਕਹਿ ਰਹੀ ਹੈ ਅਸੀਂ ਕਣਕ ਦਿੰਨੇ ਆ, ਹੋਰ ਕਈ ਤਰ੍ਹਾਂ ਦੇ ਵਾਅਦੇ ਸਰਕਾਰਾਂ ਨੇ ਕੀਤੇ ਸੀ, ਕਿੰਨੇ ਕੁ ਵਾਅਦੇ ਜਿਹੜੇ ਆ ਤੁਹਾਡੇ ਪੂਰੇ ਹੋਏ ਆ ਜੀ?
ਵਾਅਦੇ ਇਸ ਤਰ੍ਹਾਂ ਹੀ ਆ, ਜਿਹੜੀ ਕਣਕ ਪਹਿਲਾਂ ਸਰਕਾਰ 30 ਕਿਲੋ ਦਿੰਦੀ ਸੀ, 30 ਕਿਲੋ ਤੋਂ 5 ਕਿਲੋ ਝਾੜੂ ਵਾਲੇ ਨੇ ਕਰਤੀ। ਤੇ ਜਿਹੜਾ ਉਹ ਦਿੰਦੇ ਸੀ ਖਰਚਾ ਪਾਣੀ ਰਸੋਈ ਜਾਂਦੇ ਸੀ, ਉਹ ਵੀ ਨਹੀਂ ਉਹਨਾਂ ਕੁਛ ਸਵਾਰਿਆ। ਤੇ ਗਾਂਹ ਫਿਰ ਆਪਾਂ ਵੋਟ ਕਿਹਨੂੰ ਪਾਵਾਂਗੇ? ਜਿਹੜਾ ਸਵਾਰੂ ਉਹਨੂੰ ਹੀ ਪਾਵਾਂਗੇ। ਕੂੜੇ ਵਾਲੀ ਗੱਡੀ ਲੱਗੀ ਸੀ, ਉਹ ਵੀ ਇਹਨਾਂ ਨੇ ਢਵਾਤੀ ਆ। ਸੋਨੀ ਪ੍ਰਕਾਸ਼ ਨੇ ਲਵਾਈ ਉਦੋਂ ਦੀ, ਉਦੋਂ ਦੀ ਲੱਗੀ ਤੇ ਹੁਣ ਆਣ ਕੇ ਹਟ ਗਈ। ਅਸੀਂ ਆਪ ਲੋਕਾਂ ਦੇ ਲਿਫਾਫੇ ਭਰ ਕੇ ਕੂੜੇ ਬਾਹਰ ਸੁੱਟਦੇ ਘਰਾਂ ਦੇ। ਇਸ ਤੋਂ ਵੱਧ ਕੀ ਕਰ ਸਕਦੇ?
ਪੀਣ ਵਾਲਾ ਪਾਣੀ ਦਾ ਕਿਵੇਂ ਹੈ ਜੀ?
ਪੀਣ ਵਾਲਾ ਪਾਣੀ ਪੀਲਾ ਪੀਣ ਦਾ, ਗੰਦਾ ਹੀ।
ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਜਸਵੀਰ ਸਿੰਘ ਜੀ।
ਜੀ, ਕਿਹੜੀ ਨੰਬਰ ਵਾਰਡ ਪੈਂਦੀ ਹੈ ਤੁਹਾਡੀ?
52 ਨੰਬਰ ਜੀ।
ਜੀ, ਖਾਸ ਕਰਕੇ ਗੱਲ ਕਰੀਏ ਸਿਆਸੀ ਮਾਹੌਲ ਕਾਫੀ ਭਖਿਆ ਹੋਇਆ, ਨਗਰ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ, ਤੁਹਾਡੀ ਵਾਰਡ ਦੀ ਗੱਲ ਕਰੀਏ ਤੇ ਕਿੰਨਾ ਕੁ ਰੁਝਾਨ, ਕਿਹੜੀ ਪਾਰਟੀ ਦਾ ਰੁਝਾਨ ਚੱਲ ਰਿਹਾ, ਸਰਕਾਰ ਕਿਹੜੀ ਵਧੀਆ?
ਸਰਕਾਰ ਸਾਰੀ ਕਾਂਗਰਸ ਜੀ।
ਹਾਂ।
ਤੇ ਕਿੰਨਾ ਕੰਮ ਸਵਾਰਿਆ, ਟਾਂਚੀ ਵੀ ਲਵਾਈ ਇਹਨਾਂ ਨੇ ਤੇ ਸਾਰੇ ਸਫਾਈ ਵੀ ਉਹਨਾਂ ਕਰਵਾਈ ਹੈ। ਸਾਰੇ ਪੈਪਾਂ ਰਹਿ ਗਈਆਂ, ਟਾਂਚੀ ਬਣਦੀ ਨਹੀਂ ਪਈ ਹੈਗੀ। ਇਹ 'ਚ ਇਹਨਾਂ ਦਾ ਆ ਗਿਆ ਝਾੜੂ ਵਾਲਿਆਂ ਦਾ ਕੰਮ, ਇਹਨਾਂ ਦਾ ਆ ਗਿਆ, ਕਦੀ ਰੋਕ ਦਿੰਦੇ ਤੇ ਕਦੀ ਚਲਾ ਦਿੰਦੇ ਨੇ। ਇਹ ਹੁਣ ਸੋਨੀ ਸਾਹਿਬ ਆਉਣਗੇ ਤੇ ਚਲਾਉਣਗੇ। ਆ ਬਹੁਤ ਵਧੀਆ ਸੋਨੀ ਸਾਹਿਬ ਕੰਮ ਕਰਦੇ ਪਏ ਨੇ।
52 ਨੰਬਰ ਵਾਰਡ 'ਚ।
ਖਾਸ ਕਰਕੇ ਗੱਲ ਕਰੀਏ, ਸੋਨੀ ਸਾਹਿਬ ਹੀ ਕਿਉਂ ਕੰਮ ਕਰਾ ਸਕਦੇ ਨੇ? ਇੱਥੇ ਭਾਜਪਾ ਵਾ, ਇੱਥੇ ਆਮ ਆਦਮੀ ਪਾਰਟੀ ਆਈ ਆ, ਇੱਥੇ ਅਕਾਲੀ ਦਲ ਆ, ਕਾਂਗਰਸ ਹੀ ਕਿਉਂ ਕਰਾ ਸਕਦੀ ਹੈ?
ਇਹ ਜੀ ਮਜ਼ਬੂਤ ਪਾਰਟੀ ਹੈ। ਇਹ ਮਜ਼ਬੂਤ ਪਾਰਟੀ ਹੈ, ਕੰਮ ਕਰਨ ਵਾਲੀ ਹੈ। ਉਹ ਤੇ ਆਏ ਤੇ ਗਏ, ਆਏ ਤੇ ਗਏ। ਇਹ ਹੀ ਕਾਂਗਰਸ ਹੀ ਹੈ ਕਿਹੜੇ ਇਹ ਮਹੱਲੇ ਨੂੰ ਸਵਾਰਦੀ ਵੀ, ਫਤਿਹ ਸਿੰਘ ਕਲੋਨੀ ਸਾਰੀ ਨੂੰ। ਸੋਨੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ। ਹਰ ਇੱਕ ਦੁੱਖ ਸੁੱਖ ਨੂੰ ਭਾਈਵਾਲ ਹੁੰਦੇ ਨੇ, ਹਰ ਇੱਕ ਗਰੀਬ ਦੇ ਹੱਕਦਾਰ ਹੁੰਦੇ ਨੇ, ਹਰ ਗਰੀਬ ਦੇ ਮੰਦਾ ਹੋਵੇ ਚੰਗਾ ਹੋਵੇ ਨਾਲ ਤੁਰਦੇ ਨੇ।
ਤੇ ਲੋਕ ਸਰਕਾਰ ਵੱਲੋਂ ਕਿੰਨੀਆਂ ਕੁ ਸਹੂਲਤਾਂ ਜਿਹੜੀਆਂ ਵੇ, ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਵੀ ਪੱਬਾਂ ਭਾਰ ਇਸ ਸਮੇਂ ਚੋਣਾਂ ਜਿੱਤਣ ਲਈ, ਕਿੰਨੀਆਂ ਕੁ ਸਹੂਲਤਾਂ ਤੁਹਾਡੇ ਤੱਕ ਪਹੁੰਚ ਰਹੀਆਂ ਸਰਕਾਰ ਦੀਆਂ?
ਉਹ ਜੀ ਉਹਦੀਆਂ ਕਾਹਦੀਆਂ ਸਹੂਲਤਾਂ ਆਈਆਂ? 1000 ਰੁਪਏ ਮਹੀਨਾ ਉਹ ਨਹੀਂ ਦਿੰਦੇ ਪਏ ਜਨਾਨੀਆਂ ਨੂੰ, ਕਹਿ ਕੇ ਦਿੱਤਾ ਨਾ ਉਹਨਾਂ ਨੇ, ਕਿਹਾ ਇਹਨਾਂ ਨਹੀਂ ਦਿੰਦੇ ਪਏ, ਹੈਨਾ? ਤੇ ਰਾਸ਼ਨ ਉਹ ਕੱਟੀ ਜਾਂਦੇ ਪਏ ਨੇ, ਰਾਸ਼ਨ ਇੱਥੇ ਨਹੀਂ ਆਉਂਦਾ ਪਿਆ ਹੈਗਾ। ਹਾਂ।
ਪੀਣ ਵਾਲੇ ਪਾਣੀ ਦੀ ਕਾਫੀ ਸਮੱਸਿਆ ਸ਼ਹਿਰ 'ਚ ਹੁੰਦੀ ਆ, ਗੰਦਗੀ, ਡੈਂਪ ਨੂੰ ਕਾਫੀ ਰੌਲਾ ਰੱਪਾ ਹੁੰਦਾ ਹੈ ਕਿ ਇੱਥੇ ਗੰਦਗੀ ਆ, ਬਿਮਾਰੀਆਂ ਫੈਲ ਰਹੀਆਂ ਨੇ। ਇਹਨਾਂ ਚੀਜ਼ਾਂ ਦੀ ਵੀ ਸਮੱਸਿਆ ਹੈਗੀ ਹੈ ਕੋਈ ਜੀ?
ਹਾਂਜੀ, ਹੈਗੀ ਹੈ ਜੀ। ਗੰਦਾ ਪਾਣੀ ਆਉਂਦਾ ਪਿਆ ਇੱਥੇ, ਗੰਦਾ ਪਾਣੀ ਆਉਂਦਾ ਪਿਆ, ਲੋਕੀ ਬਿਮਾਰ ਵੀ ਇੱਥੇ ਹੁੰਦੇ ਪਏ ਆ। ਹਾਂ।
ਤੇ ਇਲਾਕੇ ਦੇ ਜਿਹੜੇ ਐਮਐਲਏ ਆ, ਉਹਨਾਂ ਤੱਕ ਕਦੀ ਮੁਸ਼ਕਲਾਂ ਲੈ ਕੇ ਨਹੀਂ ਪਹੁੰਚੇ ਤੁਸੀਂ?
ਉਹ ਜੀ ਪਹੁੰਚੇ ਤੇ ਕੋਈ ਆਵੇ ਤੇ ਤਦ ਨਾ, ਉਹ ਮਿਲਦੇ ਹੀ ਨਹੀਂ। ਕਈ ਵਾਰੀ ਲੋਕੀ ਜਾ ਚੁੱਕੇ ਨੇ, ਨਹੀਂ ਮਿਲਦੇ।
ਫਿਰ ਕੀ ਮੂਡ ਬਣਾਇਆ ਐਤਕੀਂ?
ਐਤਕੀ ਜੀ ਕਾਂਗਰਸ, ਸੋਨੀ ਸਾਹਿਬ, ਕਿਹੜੇ ਦੁੱਖ ਸੁੱਖ ਨੂੰ ਭਾਈਵਾਲ ਨੇ ਸਾਡੇ, ਮਾੜਿਆਂ ਦੇ ਵੀ ਚੰਗਿਆਂ ਦੇ ਵੀ, ਹਰ ਕਿਤੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਅਸ਼ਨਦੀਪ ਸਿੰਘ।
ਖਾਸ ਕਰਕੇ ਕਿਹੜੀ ਨੰਬਰ ਦੇ ਵਾਰਡ ਤੋਂ ਰਹਿਣ ਵਾਲੇ ਹੋ ਤੁਸੀਂ?
ਮੈਂ 52 ਨੰਬਰ ਵਾਰਡ ਤੋਂ ਰਹਿਣ ਵਾਲਾ ਜੀ।
ਜੀ, ਚੋਣਾਂ ਤੁਹਾਨੂੰ ਪਤਾ ਨਗਰ ਕੌਂਸਲ ਦੀਆਂ ਆਈਆਂ ਹੋਈਆਂ, ਲੀਡਰ ਤੁਹਾਡੇ ਤੱਕ ਪਹੁੰਚ ਕਰਦੇ ਹੋਣਗੇ, ਕੀ ਕੀ ਉਹਨਾਂ ਵੱਲੋਂ ਜਿਹੜੇ ਆ ਤੁਹਾਡੇ ਨਾਲ ਵਾਅਦੇ ਕੀਤੇ ਜਾ ਰਹੇ ਆ? ਅਸਲ 'ਚ ਮੁਸ਼ਕਲਾਂ ਕੀ ਹੈਗੀਆਂ ਗਰਾਊਂਡ ਲੈਵਲ ਤੇ?
ਮੁਸ਼ਕਲਾਂ ਜੀ ਜਿੱਦਾਂ ਦੇਖੋ, ਸਾਡਾ ਪਾਣੀ ਪੀਣ ਵਾਲਾ, ਇਹਦੀ ਬਹੁਤ ਮੁਸ਼ਕਲ ਆ, ਤੇ EMPLOYMENT ਨੂੰ ਲੈ ਕੇ ਪੰਜਾਬ 'ਚ ਬਹੁਤ ਦਿੱਕਤ ਹੈਗੀ ਹੈ ਜੀ।
ਖਾਸ ਕਰਕੇ ਕੀ ਲੱਗਦਾ ਹੈ ਵਿਕਾਸ ਕਿੰਨਾ ਕੁ ਹੋਇਆ ਪਿਛਲੇ 3-4 ਸਾਲਾਂ ਦੇ ਵਿੱਚ, ਜਾਂ ਪਹਿਲਾਂ ਕਿੰਨਾ ਕੁ ਵਿਕਾਸ ਹੋਇਆ ਜੀ?
ਪਹਿਲਾਂ ਜੀ ਵਿਕਾਸ ਜੋ 2-3 ਸਾਲਾਂ ਤੋਂ ਤਾਂ ਅਸੀਂ ਦੇਖਿਆ ਨਹੀਂ। ਜਿਹੜਾ ਪਹਿਲਾਂ ਸੀ ਆਪਣਾ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ, ਉਦੋਂ ਵਿਕਾਸ ਹੈਗਾ ਸੀ, ਤੇ ਹੁਣ ਸਾਡੀ ਫਿਰ ਇਹੋ ਹੀ ਕੋਸ਼ਿਸ਼ ਹੋਏਗੀ ਕਿ ਅਸੀਂ ਕਾਂਗਰਸ ਸਰਕਾਰ ਨੂੰ ਅੱਗੇ ਲੈ ਕੇ ਆਈਏ।
ਖਾਸ ਕਰਕੇ ਜੇ ਗੱਲ ਕਰੀਏ ਕਿ ਨਸ਼ੇ ਦਾ ਮੁੱਦਾ ਪੰਜਾਬ ਦੇ ਵਿੱਚ ਕਾਫੀ ਭਖਿਆ ਰਹਿੰਦਾ, ਜਿਹੜੀ ਵੀ ਸਰਕਾਰ ਆਉਂਦੀ ਆ ਉਹਦੇ ਸਰਕਾਰ ਵੇਲੇ ਨਸ਼ੇ ਦੀ ਕਾਫੀ ਗੱਲ ਹੁੰਦੀ ਆ। ਹੁਣ ਨਸ਼ਾ ਕਿੰਨਾ ਕੁ ਜਿਹੜਾ ਨੌਜਵਾਨ ਜਿਹੜਾ ਸੇਵਨ ਕਰ ਰਹੇ ਆ, ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਇੱਕ ਯੰਗ ਹੋ।
ਦੇਖੋ ਜੀ, ਨਸ਼ੇ ਦਾ ਤੇ ਇਦਾਂ ਵਾ ਵੀ ਕੁਝ ਸਾਲਾਂ ਵਿੱਚ ਨਸ਼ਾ ਬਹੁਤ ਵੱਧ ਚੁੱਕਾ ਹੋਇਆ ਵਾ। ਜਿੱਦਾਂ ਕਿ ਆਪਾਂ ਬਾਜ਼ਾਰ ਤੋਂ ਤੁਰਦੇ ਫਿਰਦੇ ਵੀ ਨਸ਼ਾ ਲੈ ਸਕਦੇ ਹਾਂ, ਇਦਾਂ ਦਾ ਹੋ ਗਿਆ ਹੋਇਆ ਮਾਹੌਲ ਚੱਲ, ਜੋ ਕਿ ਹੋਣਾ ਨਹੀਂ ਚਾਹੀਦਾ, ਕਿਉਂਕਿ ਯੰਗ ਮੁੰਡੇ ਆ, ਉਹਨਾਂ ਨੂੰ ਜਿੱਧਰ ਜਲਦੀ ਲੱਗ ਜਾਣ ਉੱਧਰ ਲੱਗ ਜਾਂਦੇ ਆ। ਉਹਨਾਂ ਨੂੰ ਨੌਕਰੀਆਂ ਮਿਲਣ ਤੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਸਰਕਾਰ ਨੂੰ ਚਾਹੀਦਾ ਕਿ ਉਹ ਨੌਕਰੀਆਂ ਪ੍ਰੋਵਾਈਡ ਕਰਾਉਣ ਆਪਣੇ ਮੁੰਡਿਆਂ ਨੂੰ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਪੰਜਾਬ ਲਈ, ਇੰਡੀਆ ਲਈ ਕੁਝ ਕਰ ਸਕਣ।
ਤੇ ਫਿਰ ਕਿਹੜੀ ਸਰਕਾਰ ਵਧੀਆ, ਕਿਹੜੀ ਪਾਰਟੀ ਜਿਹੜੀ ਆ ਪੰਜਾਬ ਵਾਸਤੇ ਖਾਸ ਕਰਕੇ ਵਧੀਆ ਜੀ?
ਦੇਖੋ ਜੀ, ਮੇਰੇ ਹਿਸਾਬ ਨਾਲ ਤੇ ਵਿਕਾਸ ਜੀ ਦੀ ਸਰਕਾਰ ਬਹੁਤ ਵਧੀਆ ਏ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਕਿਉਂਕਿ ਅਸੀਂ ਜੋ ਵੀ ਵਿਕਾਸ ਵੇਖਿਆ ਉਹਨਾਂ ਦੇ ਅੰਦਰ ਹੀ ਵੇਖਿਆ।
ਮੈਨੂੰ ਤੇ ਉਹਨਾਂ ਨੂੰ ਹੀ ਲੱਗਦਾ ਕਿ ਅੱਗੇ ਲਿਆਉਣਾ ਚਾਹੀਦਾ।
ਖਾਸ ਕਰਕੇ ਮੁਹੱਲੇ ਦੀ ਸਾਫ਼ ਸਫਾਈ ਨੂੰ ਲੈ ਕੇ ਕਾਫੀ ਲੋਕ ਸਵਾਲ ਚੁੱਕਦੇ ਨੇ ਕਿ ਸਾਡਾ ਇਲਾਕਾ ਸਾਫ਼ ਹੋਣਾ ਚਾਹੀਦਾ, ਸਾਡੀ ਗਲੀਆਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ। ਤੇ ਅੱਜ ਤੱਕ ਡਿਵੈਲਪਮੈਂਟ ਜਿਹੜੀ ਕੀਤੀ ਆ ਭਾਜਪਾ ਨੇ ਕਿੰਨੀ ਕੁ ਕੀਤੀ ਆ, ਅਕਾਲੀ ਦਲ ਦੀ ਸਰਕਾਰ ਰਹੀ ਉਹਨਾਂ ਕਿੰਨੀ ਕੁ ਕੀਤੀ ਆ, ਕਾਂਗਰਸ ਦੀ, ਆਮ ਆਦਮੀ ਪਾਰਟੀ ਨੂੰ 3 ਸਾਲ ਹੋ ਗਏ ਆ।
ਦੇਖੋ ਜੀ, ਮੈਂ ਤੇ ਇਹਨਾਂ ਦੇ ਦੇਖਿਆ ਨਹੀਂ ਕਦੀ। ਆ ਜਿਹੜੀ ਸਾਡੀ ਪਿੱਛੇ ਤੁਸੀਂ ਪਾਰਕ 'ਚ ਦੇਖੀ ਹੈ ਟੈਂਕੀ, ਇਹ ਵਿਕਾਸ ਜੀ ਨੇ ਹੀ ਸ਼ੁਰੂ ਕਰਵਾਇਆ ਸੀ ਕੰਮ, ਉਹਨਾਂ ਦੇ ਦੇਖਿਆ। ਤੇ ਪਹਿਲਾਂ ਤੇ ਸਾਡੇ ਪਾਣੀ ਦਾ ਤੁਸੀਂ ਦੇਖ ਲਓ ਕਿ ਜਦੋਂ ਟੂਟੀ ਖੋਲੀਏ ਤੇ ਐਂ ਪਾਣੀ ਆਉਂਦਾ ਜਿੱਦਾਂ ਜੰਗਾਲ ਹੁੰਦਾ। ਹਾਂਜੀ।
ਤਾਂ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਨੇ ਉਹ ਕਿੰਨੀ ਕੁ ਲੋਕਾਂ ਤੱਕ ਪਹੁੰਚ ਨੇ, ਲੱਗਦਾ ਹੈ ਕਿ ਉਹ ਠੀਕ ਨੇ ਇਸ ਟਾਈਮ ਤੇ?
ਦੇਖੋ ਜੀ, ਜਦੋਂ ਦੇ ਉਹ ਤੇ ਐਮਐਲਏ ਬਣੇ, ਮੈਂ ਤੇ ਸ਼ਕਲ ਵੀ ਨਹੀਂ ਵੇਖੀ ਉਹਨਾਂ ਦੀ। ਤੇ ਵਿਕਾਸ ਜੀ ਦੇ ਤਾਂ ਚਲੋ ਆਉਂਦੇ ਜਾਂਦੇ ਹੀ ਰਹਿੰਦੇ ਆ ਕਲੋਨੀ 'ਚ, ਵਾਰਡ 'ਚ ਸਾਡੇ ਆਉਂਦੇ ਹੀ ਰਹਿੰਦੇ ਆ।
ਤਾਂ ਹੁਣ ਫਿਰ ਕੀ ਬਣਾਇਆ 21 ਤਰੀਕ ਨੂੰ, ਕੀ ਮੂਡ ਬਣਾਇਆ ਤੁਸੀਂ?
ਸਾਡਾ ਤੇ ਮੂਡ ਜੀ ਪੱਕਾ ਹੀ ਹੈਗਾ।
ਕੀ ਆ ਜੀ?
ਅਸੀਂ ਤੇ ਵੋਟ ਆਪਣਾ ਸੋਨੀ ਸਾਹਿਬ ਨੂੰ ਹੀ ਪਾਵਾਂਗੇ।
ਸੋਨੀ ਸਾਹਿਬ।
ਹਾਂਜੀ।
ਕੀ ਲੱਗਦਾ ਹੈ ਕਿ ਬਾਕੀ ਜਿਹੜੀਆਂ ਸਹੂਲਤਾਂ ਨੇ ਉਹ ਸੋਨੀ ਸਾਹਿਬ ਤੁਹਾਡੇ ਤੱਕ ਪਹੁੰਚਾਉਣਗੇ?
ਬਿਲਕੁਲ ਜੀ ਬਿਲਕੁਲ। ਜਿਹੜਾ ਹੁਣ ਬੰਦਾ ਆਪਣੇ ਕੋਲ ਆਂਦਾ ਹੋਵੇ, ਆਪਾਂ ਉਹਨੂੰ ਆਪਣੇ ਦਿਲ ਦੀ ਗੱਲ ਕਹਿ ਸਕਦੇ। ਜਿਹੜੇ ਬੰਦੇ ਨੂੰ ਕਦੀ ਦੇਖਿਆ ਹੀ ਨਾ ਹੋਵੇ, ਉਹਨੂੰ ਕਵਾਂਗੇ ਕੀ?
ਕੀ ਨਾਂ ਜੀ ਤੁਹਾਡਾ?
ਸੁਨੀਤਾ ਜੀ।
ਸੁਨੀਤਾ ਜੀ, ਕਿਹੜੀ ਨੰਬਰ ਵਾਰਡ ਹੈ ਤੁਹਾਡੀ?
ਹਾਂਜੀ, 52 ਨੰਬਰ ਸੈਂਟਰ 'ਚ।
ਜੀ ਜੀ, ਖਾਸ ਕਰਕੇ ਗੱਲ ਕਰੀਏ ਚੋਣਾਂ ਦਾ ਰੁਝਾਨ ਕਿਵੇਂ ਆ, ਕਿਹੜੀ ਪਾਰਟੀ ਜ਼ਿਆਦਾ ਵਧੀਆ ਚੱਲ ਰਹੀ ਆ? ਬੀਜੇਪੀ ਵੀ ਚੋਣ ਮੈਦਾਨ ਦੇ ਵਿੱਚ ਆ, ਕਾਂਗਰਸ ਹੈ, ਅਕਾਲੀ ਦਲ ਤੇ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ ਵੀ ਇਸ ਵਾਰੀ ਪਹਿਲੀ ਵਾਰ ਚੋਣਾਂ ਲੜਨ ਜਾ ਰਹੀ ਹੈ।
ਆਮ ਪਾਰਟੀ ਤੇ ਸਭ ਠੀਕ ਆ, ਪਰ ਜਿਹੜੀ ਸੋਨੀ ਦੀ ਇਹ ਵਧੀਆ ਚੱਲਣ ਦੀ, ਸਭ ਤੋਂ ਵਧੀਆ। ਹਾਂਜੀ, ਇਹ ਸਭ ਤੋਂ ਸਾਨੂੰ ਸਭ ਤੋਂ ਵਧੀਆ ਬਿਹਤਰ ਲੱਗਣ ਦੀ ਆ ਕਿ ਸਾਰਿਆਂ ਦਾ ਸੁਣਦੇ ਆ, ਸਾਰਿਆਂ ਦੀ ਕਹਿੰਦੇ ਆ, ਸਾਰਿਆਂ ਨੂੰ ਸਮਝਦੇ ਨੇ। ਤੇ ਬਾਕੀ ਸਾਰੇ ਕਦੀ ਪਾਣੀ ਦੀ ਸਮੱਸਿਆ, ਕਦੀ ਕਿਸੇ ਦੀ ਸਮੱਸਿਆ, ਕਦੀ ਵੀ ਇਹਨਾਂ ਨੇ ਮੰਗਾਂ ਪੂਰੀਆਂ ਨਹੀਂ ਕੀਤੀਆਂ ਕਿਸੇ ਦੀਆਂ। ਝਾੜੂ ਵਾਲੇ ਜਾਂ ਆਮ ਪਾਰਟੀਆਂ 'ਚ ਕੋਈ ਵੀ ਆ, ਇਹਨਾਂ ਨੇ ਕਿਸੇ ਦੀ ਵੀ ਮੰਗਾਂ ਨਹੀਂ ਕਦੀ ਪੂਰੀਆਂ ਕੀਤੀਆਂ।
ਵਾਅਦੇ ਕੀਤੇ ਹੀ ਸਰਕਾਰਾਂ ਨੇ, ਭਾਵੇਂ ਉਹ ਕਾਂਗਰਸ ਵਾਅਦੇ ਕਰਦੀ ਸੀ, ਭਾਵੇਂ ਅਕਾਲੀ ਦਲ ਕਰਦਾ ਸੀ, ਆਮ ਆਦਮੀ ਪਾਰਟੀ, ਵਾਅਦਾ ਕਿਹੜੀ ਕਿਹੜੀ ਸਰਕਾਰ ਨੇ ਪੂਰਾ ਕੀਤਾ ਹੁਣ ਤੱਕ ਜੋ ਤੁਹਾਡੇ ਨਾਲ ਮਹਿਲਾਵਾਂ ਨਾਲ ਕੀਤੇ ਸੀਗੇ?
ਅੱਜ ਤੱਕ ਤੇ ਆਪਣੇ ਨਾਲ ਕਾਂਗਰਸ ਹੀ ਖਲੋਤੇ ਰਹੇ ਆ, ਤੇ ਕਿਉਂਕਿ ਆਮ ਝਾੜੂ ਵਾਲੇ ਨੇ ਵੀ ਕਿਹਾ ਸੀ ਕਿ ਆਪਾਂ ਨੂੰ ਹਰ ਮਹੀਨੇ ਤੁਹਾਨੂੰ ਰਸੋਈ ਖਰਚਾ ਦੇਵਾਂਗੇ 1000 ਰੁਪਇਆ, ਤੇ ਉਹ ਵੀ ਨਹੀਂ ਆਪਾਂ ਨੂੰ ਦਿੱਤਾ ਗਿਆ। ਕਿਉਂਕਿ ਕਈ ਇੱਕ ਹੁੰਦਾ ਨਾ, ਕਈ ਪਾਣੀ ਵੀ ਕਿਸੇ ਵਕਤ ਪਾਣੀ ਨਹੀਂ ਆਂਦਾ, ਕਿਸੇ ਵਕਤ ਕਿਸੇ ਦੇ ਵੇਖੋ ਘਰ ਘਰ ਜਾ ਕੇ ਦੇਖੋ ਪਾਣੀ ਨਹੀਂ ਆਂਦਾ, ਕਿਸੇ ਦੇ ਘਰ ਬੱਤੀ ਨਹੀਂ ਹੈਗੀ, ਕਿਸੇ ਦੇ ਘਰ ਕੁਛ ਵੀ ਨਹੀਂ ਹੈਗਾ। ਤੇ ਹੁਣ ਸਾਰੀਆਂ ਮੰਗਾਂ ਇਹਨਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ, ਪਰ ਕੋਈ ਵੀ ਨਹੀਂ ਆਪਣੇ ਵਾਅਦੇ ਤੇ ਰਿਹਾ।
ਪਰ ਭਾਜਪਾ ਵਾਲੇ ਤੇ ਕਹਿੰਦੇ ਅਸੀਂ ਕਣਕ ਦੇ ਰਹੇ ਹਾਂ ਗਰੀਬਾਂ ਨੂੰ।
ਕੀ ਕਣਕ ਦਿੱਤੀ ਹੈ? 4 ਕਿਲੋ 5 ਕਿਲੋ ਕਣਕ ਦਿੱਤੀ ਹੈ? 4-5 ਕਿਲੋ ਕਣਕ ਨਹੀਂ ਹੁੰਦੀ। ਜਿਹੜੀ 30 ਕਿਲੋ ਦੁਨੀਆ ਦੀ ਬਣੀ ਹੈ, ਇੱਕ ਜਣੇ ਦੀ 30 ਕਿਲੋ ਤੋਂ ਆਪਾਂ 5-6 ਕਿਲੋ ਕਰਤੀ ਆ, ਉਹ ਕਣਕ ਹੈ? ਇਹ ਤਾਂ ਤੁਹਾਨੂੰ ਨਾ ਦੇਵੋ। ਜੇ ਤੁਸੀਂ ਪਰਚੀ ਤੇ 2 ਰੁਪਏ ਪਰਚੀ ਤੇ ਦਿੰਦੇ ਸੀ, ਤੇ ਤੁਸੀਂ 2 ਰੁਪਏ ਪਰਚੀ ਲੈ ਲਓ, ਲੋਕਾਂ ਕੋਲ ਪੈਸੇ ਲੈ ਲਓ, ਤੇ ਚਲੋ ਤੁਸੀਂ ਪੂਰੀ 30 ਕਿਲੋ ਤੇ ਦਵੋ ਕਿਸੇ ਨੂੰ ਕਿ ਜਿਹੜਾ ਸਰੇ ਵੀ ਕਿਸੇ ਦਾ। ਤੇ ਜੇ ਆਪਾਂ ਸਾਰੀ ਕਣਕ ਹੀ ਕੱਟ ਦਿੱਤੀ ਕਿਸੇ ਦੀ, ਜਾਂ ਕਿਸੇ ਦਾ ਆਧਾਰ ਕਾਰਡ ਨਾ ਕਿਸੇ ਦਾ ਜੁੜਿਆ, ਕਿਸੇ ਦੇ ਨਾਮ ਕੱਟਤੇ, ਤੇ ਉਹਦਾ ਕੀ ਫਾਇਦਾ ਆਪਾਂ ਨੂੰ?
ਕਾਂਗਰਸ ਸਰਕਾਰ ਵਾਰੀ ਇਹ ਚੀਜ਼ਾਂ ਮਿਲਦੀਆਂ ਸੀ, ਕਣਕ ਮਿਲਦੀ, ਰਾਸ਼ਨ ਮਿਲਦਾ ਸੀ?
ਹਾਂਜੀ, ਉਦੋਂ ਬਹੁਤ ਕੁਝ ਮਿਲਦਾ ਸੀ ਜਦੋਂ ਕਾਂਗਰਸ ਸੀ। ਉਦੋਂ ਦਾਲਾਂ ਮਿਲਦੀਆਂ ਸੀ, ਖੰਡ ਮਿਲਦੀ ਸੀ, ਬੜਾ ਕੁਝ ਮਿਲਦਾ ਸੀ, ਸਭ ਦਾ ਰਾਸ਼ਨ ਮਿਲਦਾ ਸੀ। ਤੇ ਹੁਣ ਤੇ ਕਣਕ ਜਿਹੜੀ ਮਿਲਦੀ ਉਹ ਵੀ ਬੰਦ ਕਰਤੀ ਲੋਕਾਂ ਨੇ।
ਤੁਸੀਂ ਗਲੀ ਦੇ ਆਮ ਪਿੰਡਾਂ ਦੇ ਵਿੱਚ ਜਾਂ ਵੇਖੀਏ ਵੀ ਇਸ ਸਮੇਂ ਨਸ਼ੇ ਦਾ ਕਾਫੀ ਪ੍ਰਭਾਵ ਪਿਆ। ਤੁਹਾਡੇ ਸ਼ਹਿਰ ਦੇ ਵਿੱਚ 52 ਨੰਬਰ ਵਾਰਡ ਗਲੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਨਸ਼ੇ ਦੀ ਗੱਲਬਾਤ ਹੈਗੀ ਹੈ ਜੀ?
ਹਾਂਜੀ, ਬਹੁਤ। ਨਸ਼ਾ ਤੇ ਜ਼ਿਆਦਾ ਦੁਨੀਆ ਦਾ ਬੇੜਾ ਗਰਕ ਨਸ਼ਾ ਹੀ ਕਰਦਾ ਹੈ, ਕਿਉਂਕਿ ਦੁਨੀਆ ਵੋਟਾਂ ਤੇ ਜਿੱਤ ਜਾਂਦੀ ਆ, ਸਰਕਾਰ ਜਿੱਤ ਜਾਂਦੀ ਆ, ਬਾਅਦ ਚ ਚੇਤਾ ਭੁੱਲ ਜਾਂਦਾ ਕਿ ਦੁਨੀਆ ਨੂੰ ਕਿੱਦਾਂ ਰੱਖਣਾ ਹੈ। ਕਿਉਂਕਿ ਜੇ ਨਸ਼ਾ ਹੀ ਨਾ ਛਡਾਇਆ ਇਹਨਾਂ ਨੇ ਤੇ ਫਾਇਦਾ ਕੀ ਦੁਨੀਆ ਦਾ? ਪਹਿਲੇ ਇਹ ਗੱਲ ਤੇ ਨਸ਼ਾ ਛਡਾਉਣਾ ਚਾਹੀਦਾ ਦੁਨੀਆ ਦਾ। ਨਸ਼ਾ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਦਾ, ਮਾਂ ਪਿਓ ਰੋਂਦਾ ਏ, ਘਰ ਦੇ ਰੋਂਦੇ, ਬੱਚੇ ਰੋਂਦੇ ਆ, ਜਿਹੜੇ ਰੋਂਦੇ ਰਹਿੰਦੇ ਆ ਉਹਨਾਂ ਨੂੰ ਤੇ ਪਤਾ ਲੱਗਦਾ ਤੇ ਸਰਕਾਰਾਂ ਨੂੰ ਥੋੜੀ ਪਤਾ ਏ।
ਜੀ, ਕੀ ਲੱਗਦਾ ਕਿ ਵਿਕਾਸ ਸੋਨੀ, ਜੇ ਤੁਸੀਂ ਕਹਿੰਦੇ ਹੋ ਕਿ ਬਹੁਤ ਵਧੀਆ ਨੇ ਸੋਨੀ ਸਾਹਿਬ, ਕਿ ਜਿੱਤਦੇ ਆ ਤੇ ਤੁਹਾਡੇ ਇਲਾਕੇ ਦਾ ਵਿਕਾਸ ਹੋਏਗਾ?
ਹਾਂਜੀ, ਹੋਏਗਾ, ਜ਼ਰੂਰ ਹੋਏਗਾ। ਤੇ ਮਨ 'ਚ ਹੋਏਗਾ ਤੇ ਜ਼ਰੂਰ ਕਰਨਗੇ, ਕਿਉਂ ਕਾਂਗਰਸ ਹੀ ਕਰ ਸਕਦੀ ਆ, ਕਿਉਂਕਿ ਕਾਂਗਰਸ ਸਭ ਦੁਨੀਆ ਤੋਂ ਸ਼ੁਰੂ ਤੋਂ ਹੀ ਕਾਂਗਰਸ ਆਂਦੀ ਰਹੀ ਆ। ਤੇ ਆਮ ਪਾਰਟੀਆਂ ਜਿਹੜੀਆਂ ਆਉਂਦੀਆਂ, ਕੋਈ ਵੀ ਆ ਜਾਂਦੀ ਆ, ਇਹ ਤੇ ਐਵੇਂ ਹੀ ਆ, ਇਹ ਪਖੰਡ ਕਰਦੇ ਲੋਕੀ।
ਫਿਰ ਕੀ ਮੂਡ ਬਣਾਇਆ?
ਆਪਾਂ ਤੇ ਕਾਂਗਰਸ ਵਾਲੀ ਆ।
ਇਸ ਟਾਈਮ ਸਾਰੇ ਆ ਰਹੇ ਸਾਡੇ ਜਿੰਨੇ ਵੀ ਕੌਂਸਲਰ ਖੜੇ ਹੋਏ ਨੇ, ਤੇ 3.5 ਸਾਲ ਹੋ ਗਏ ਆ। ਮੇਰੀ ਰਿਹਾਇਸ਼ 26 ਨੰਬਰ ਗਲੀ 'ਚ ਆ। ਅੱਜ ਤੱਕ ਮੇਰਾ ਨਾ ਸੀਵਰ ਸਾਫ਼ ਹੋਇਆ ਗਲੀ 'ਚ। ਅੱਜ ਹੀ ਮੇਰੇ ਨਾਲ ਚੱਲੋ, ਜਿਹਦਾ ਵਿਕਾਸ ਭਾਜੀ ਹੁੰਦੇ ਸੀ ਸਾਡਾ ਕੰਮ ਚੱਲਦਾ ਸੀ। ਇਹ ਐਮਐਲਏ ਸਾਹਿਬ ਅੱਜ ਤੱਕ ਸਾਡੇ ਇਲਾਕੇ 'ਚ ਨਹੀਂ ਵੜੇ। 26 ਨੰਬਰ ਤੇ ਇਹ ਲੋਕਾਂ ਨੂੰ ਸੀਵਰ ਵਾਲੇ ਵੀ ਕਹਿਣ ਲੱਗ ਪਏ ਕਿ 26 ਨੰਬਰ ਦਾ ਪਰਚਾ ਪੈਂਦਾ, 26 ਨੰਬਰ ਸਾਫ਼ ਨਹੀਂ ਹੁੰਦੀ। ਅੱਜ ਵੀ ਸੀਵਰ ਬਾਹਰ ਭਰੇ ਪਏ ਆ। ਹਾਲੇ ਤੱਕ ਸਾਡੇ ਕੋਈ ਵੀ ਸੁਣਵਾਈ ਨਹੀਂ ਹੈਗੀ ਸਾਢੇ ਤਿੰਨ ਸਾਲ 'ਚ। ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਕੌਂਸਲ ਚਾਹੀਦਾ ਵਿਕਾਸ ਭਾਜੀ ਵਰਗਾ, ਜਿਹੜਾ ਸਾਡਾ ਕੰਮ ਕਰਦਾ ਹੈ। ਇੱਕ ਫੋਨ ਦਾ ਸਾਡਾ ਕੰਮ ਹੁੰਦਾ ਸੀ, ਠੀਕ ਹੈ ਜੀ। ਹੁਣ ਜਿਹੜਾ ਮਰਜ਼ੀ ਹੱਥ ਜੋੜੀ ਜਾਵੇ, ਅਸੀਂ ਵਿਕਾਸ ਨੂੰ ਹੀ ਵੋਟ ਪਾਣੀ ਭਾਜੀ।
ਖਾਸ ਕਰਕੇ ਆਮ ਆਦਮੀ ਪਾਰਟੀ ਪਹਿਲੀ ਵਾਰ ਚੋਣਾਂ ਲੜਨ ਜਾ ਰਹੀ ਆ, ਭਾਵੇਂ ਉਹ ਨਗਰ ਕੌਂਸਲ ਦੇ ਹੋਣ, ਪੰਚਾਇਤੀ ਚੋਣਾਂ ਹੋਣ, ਤੇ ਆਮ ਆਦਮੀ ਪਾਰਟੀ ਤੇ ਭਰੋਸਾ ਕਰਕੇ ਨਹੀਂ ਵੇਖ ਸਕਦੇ ਵੀ ਇਸ ਵਾਰ ਸਾਡਾ ਸ਼ਾਇਦ ਉਹ ਵਿਕਾਸ ਕਰ ਸਕਦੇ ਨੇ?
ਭਾਜੀ, ਅੱਗੇ ਭਰੋਸਾ ਕਰਕੇ ਹੀ ਵੋਟ ਪਾਈ ਆ। ਅੱਗੇ ਭਰੋਸਾ, 3.5 ਸਾਲ ਹੋ ਗਏ ਆ। ਆਹ ਸੜਕ ਦਾ ਹਾਲ ਵੇਖ ਲਓ, ਸੜਕ ਦਾ ਹਾਲ ਕੀ ਬਣਿਆ, ਗਲੀਆਂ ਦਾ ਹਾਲ ਵੇਖ ਲਓ ਕੀ ਬਣਿਆ। ਭਰੋਸਾ ਕਰਕੇ ਹੀ ਪਾਈ ਸੀ। ਜੇ ਭਰੋਸਾ ਜਿੱਤਿਆ ਹੁੰਦਾ ਤਾਂ ਫਿਰ ਵੋਟ ਪਾਉਂਦੇ ਆਪਾਂ ਉਹਨਾਂ ਨੂੰ। ਤਾਂ ਭਰੋਸਾ ਤੋੜ ਲਿਆ ਆਪਣਾ ਉਹਨਾਂ ਨੇ।
ਤੇ ਭਾਜਪਾ ਵੀ ਇਸ ਸਮੇਂ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਲੋਕਾਂ ਦੇ ਘਰਾਂ ਤੱਕ ਜਿਹੜੀਆਂ ਸਹੂਲਤਾਂ ਪਹੁੰਚਾ ਰਹੇ ਨੇ। ਭਾਜਪਾ ਵੱਲੋਂ ਵੀ ਕਾਫੀ ਜਿਹੜੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਨੇ।
ਵੇਖੋ ਜੀ, ਆਪਾਂ ਜਿੰਨੇ ਸਾਡੇ ਸ਼ੁਰੂ ਤੋਂ ਕੰਮ ਕੀਤੇ ਆ, ਮੈਨੂੰ 22 ਸਾਲ ਇੱਥੇ ਰਹਿੰਦੇ ਨੂੰ ਹੋ ਗਏ ਆ। ਸਾਡੇ ਵਿਕਾਸ ਭਾਜੀ, ਸੋਨੀ ਭਾਜੀ ਕੰਮ ਕਰਾਉਂਦੇ ਰਹੇ, ਆਪਾਂ ਉਹਨਾਂ ਨਾਲ ਤੁਰਾਂਗੇ, ਅੱਜ ਵੀ ਤੁਰਦੇ ਆ। ਜੇ ਇਹ ਕੰਮ ਕਰਾਉਂਦੇ, ਇਹਨਾਂ ਤੁਰਦੇ, ਪਰ ਇਹਨਾਂ ਨੇ ਲੋਕਾਂ ਨੇ ਕੋਈ ਦਿੱਤਾ ਹੀ ਮੌਕਾ ਇਹਨਾਂ ਨੂੰ, ਮੌਕਾ ਇਹਨਾਂ ਆਪਣਾ ਫੇਲ ਕਰ ਲਿਆ ਉੱਥੋਂ ਇਹਨਾਂ ਨੇ। ਕੋਈ ਮਾਰਗ 52 ਨੰਬਰ 51 ਕੋਈ ਕੰਮ ਹੋਇਆ ਦੱਸੋ, ਕੋਈ ਕੰਮ ਹੋਇਆ? ਕੋਈ ਕੰਮ ਨਹੀਂ ਹੋਇਆ। ਜਿਹੜੇ ਕੰਮ ਹੋਏ, ਗਲੀਆਂ ਪਾਸ ਹੋਈਆਂ, ਵਿਕਾਸ ਨੇ ਹੀ ਪਾਸ ਕੀਤੀਆਂ ਤੇ ਉਹੀ ਚੱਲੀਆਂ, ਉਹੀ ਬਣੀਆਂ। ਉਸ ਤੋਂ ਨਵੀਂ ਗਲੀ ਸੋ ਕਿਹੜੀ ਬਣੀ ਮੈਨੂੰ।